ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਟਰੈਕਟਰ ਮੰਡੀ ਮੋਗਾ ਤੇ। ਤੇ ਜਿਹੜੇ ਆਪਣੇ YouTube channel ਤੇ ਨਵੇਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਸ਼ੇਅਰ ਕਰਨਾ ਸਾਡਾ ਬਹੁਤ ਹੌਸਲਾ ਵੱਧਦਾ। ਤੇ ਆਪਣੇ ਕੁਝ ਕਿਸਾਨ ਭਰਾਵਾਂ ਦੀ ਡਿਮਾਂਡ ਸੀ ਕਿ ਸਾਨੂੰ 735 ਤੇ 911, 3600 ਫੋਰਡ ਤੇ 6522 ਤੇ 2007 ਤੋਂ ਲੈ ਕੇ 2013 ਮਾਡਲ ਤੱਕ 855 ਦੀ ਵੀਡੀਓ ਲੈ ਕੇ ਆਓ। ਚਲੋ ਜੀ, ਆਪਾਂ ਅੱਜ ਵੀਡੀਓ ਸ਼ੁਰੂ ਕਰਦੇ ਹਾਂ ਤੇ ਇਹਨਾਂ ਬਾਈ ਦੇ ਜੋ ਵੀ ਕਮੈਂਟ ਆਉਂਦੇ ਆ, ਥੱਲੇ ਡਿਮਾਂਡ ਆਉਂਦੀ ਆ, ਉਹਨਾਂ ਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਅਸੀਂ ਵੀਡੀਓ ਬਣਾਈਏ ਤੇ ਕੋਸ਼ਿਸ਼ ਕਰਾਂਗੇ ਮਾਲਕਾਂ ਦੇ ਨੰਬਰ ਵੀ ਮਿਲਣ ਆਪਾਂ ਨੂੰ, ਤਾਂ ਕਿ ਕਸਟਮਰ ਨੂੰ ਟਰੈਕਟਰ ਲੈਣਾ ਸੌਖਾ ਹੋ ਜੇ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਾਫੀ ਰੌਣਕਾਂ ਲੱਗੀਆਂ ਹੋਈਆਂ ਮੰਡੀ 'ਚ। ਤੇ ਚਲੋ ਅੱਜ ਆਪਾਂ ਤੁਹਾਨੂੰ ਪਹਿਲਾਂ 3600 ਵਿਖਾਉਣੇ ਆ ਮੋਡੀਫਾਈ ਕੀਤਾ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ, ਮੋਡੀਫਾਈ ਕੀਤਾ ਹੋਇਆ, ਚਾਰੇ ਟਾਇਰ ਬਿਲਕੁਲ ਨਵੇਂ ਨੇ ਤੇ ਪੂਰਾ ਹੀ ਰੀਝਾਂ ਨਾਲ ਲਾ ਕੇ ਬਾਈ ਨੇ ਸ਼ਿੰਗਾਰਿਆ। ਬਾਈ ਨੂੰ ਬਹੁਤ ਸ਼ੌਂਕ ਆ ਮੋਡੀਫਾਈ ਕਰਾਉਣ ਦਾ ਟਰੈਕਟਰ। ਇਹਨਾਂ ਟਰੈਕਟਰਾਂ ਦੀ ਵਿਕਰੀ ਵੀ ਕਾਫੀ ਆ ਤੇ ਤੁਸੀਂ ਵੇਖ ਸਕਦੇ ਆ ਚੰਗੀ ਤਰ੍ਹਾਂ ਵੀਡੀਓ 'ਚ ਟਰੈਕਟਰ ਨੂੰ। ਬਹੁਤ ਸਾਫ਼ ਟਰੈਕਟਰ ਆ ਤੇ ਬੜੇ ਹੀ ਸ਼ੌਂਕ ਨਾਲ ਤਿਆਰ ਕੀਤਾ ਹੋਇਆ ਤੇ ਇਸ ਦੇ ਐਂਪ ਵੀ ਲੱਗਿਆ ਹੋਇਆ। ਬਾਈ ਜੀ, ਜਿਹੜਾ ਇਹ ਐਂਪ ਆ, ਇਹ ਵੀ ਨਾਲ ਹੀ ਦੋਗੇ ਇਸ ਤਰ੍ਹਾਂ ਹੀ? ਲਓ ਵੀ, ਜੋ ਵੀ ਵੀਡੀਓ 'ਚ ਤੁਹਾਨੂੰ ਦਿਖਾਈ ਦੇ ਰਿਹਾ ਟਰੈਕਟਰ ਤੇ ਐਂਪ ਵਗੈਰਾ ਸਭ ਕੁਝ ਤੁਹਾਨੂੰ ਇਸ ਤਰ੍ਹਾਂ ਹੀ ਮਿਲੇਗਾ। ਚੰਗੀ ਤਰ੍ਹਾਂ ਤੁਸੀਂ ਵੀਡੀਓ 'ਚ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਆ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ 'ਚ ਤਿਆਰ ਕੀਤਾ ਹੋਇਆ ਟਰੈਕਟਰ ਆ ਇਹ। ਤੇ ਇਹ ਬਾਈ ਦਾ ਆਪਾਂ ਤੁਹਾਡੇ ਨਾਲ ਨੰਬਰ ਵੀ ਸ਼ੇਅਰ ਕਰਦੇ ਆ। ਇਸ ਦੇ ਨਾਲ 2 ਤੇ 3 4, ਇਸ ਤੋਂ ਇਲਾਵਾ ਯਾਨੀ ਕਿ 4 ਟਰੈਕਟਰ ਹੋਰ ਆ, ਉਹਨਾਂ ਤੇ ਵੀ ਬਾਈ ਦਾ ਨੰਬਰ ਹੀ ਹੋਵੇਗਾ। ਤੁਸੀਂ ਚਾਹੋ ਤਾਂ ਬਾਈ ਜੀ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਆ। ਬਾਈ ਜੀ, ਆਪਣਾ ਨੰਬਰ ਬੋਲਿਓ।
99147।
99147।
55467।
55467। ਲਓ ਜੀ, ਇਹ ਬਾਈ ਦਾ ਨੰਬਰ ਆ। ਇਹ ਜਿਹੜਾ ਫਾਰਮ ਟਰੈਕ ਨਾਲ ਖੜਾ 60 ਦਾ, ਇਹ ਵੀ ਆਪਣੇ ਬਾਈ ਦਾ ਹੀ ਆ। ਤੇ ਇਸ ਦੀ ਕੰਡੀਸ਼ਨ ਵੀ ਵੇਖੋ, ਬਹੁਤ ਸਾਫ਼ ਆ। ਰੰਗ ਬੰਨ ਵੱਲੋਂ ਵੀ ਟਰੈਕਟਰ ਸਾਫ਼ ਪਿਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਜਿਹੜਾ ਇਹ ਮੋਡੀਫਾਈ ਕੀਤਾ ਟਰੈਕਟਰ ਸੀ, ਇਹਦਾ ਜਿਹੜਾ ਮਾਡਲ ਆ 93 ਤੇ ਡਿਮਾਂਡ ਸੀ 1,90,000 ਰੁਪਈਆ। ਇਸ ਦੇ ਨਾਲ ਜਿਹੜਾ ਇਹ ਮਾਡਲ ਆ ਗਿਆ ਫਾਰਮ ਟਰੈਕ ਦਾ, ਇਹ 2008 ਮਾਡਲ ਆ, 2,85,000 ਰੁਪਈਆ ਡਿਮਾਂਡ ਆ ਤੇ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਇਹ। ਉਹਦੇ ਨਾਲ ਆ ਗਿਆ 735। ਕਿਸਾਨਾਂ ਦੀ ਕਾਫੀ ਡਿਮਾਂਡ ਹੁੰਦੀ ਆ ਇਸ ਟਰੈਕਟਰ ਬਾਰੇ ਕਿ ਸਾਨੂੰ 735 ਦੀ ਵੀਡੀਓ ਲਾਓ ਤੇ ਨੰਬਰ ਬਈ ਟਰੈਕਟਰ ਦੇ ਮਾਲਕ ਦਾ ਦਿਓ। ਇਹ ਉਸੇ ਬਾਈ ਦਾ ਟਰੈਕਟਰ ਆ ਤੇ ਉਸੇ ਨੰਬਰ ਤੇ ਤੁਸੀਂ ਫੋਨ ਕਰਕੇ ਸੰਪਰਕ ਕਰ ਸਕਦੇ ਆ। ਕੰਡੀਸ਼ਨ ਨਾਲੋਂ ਟਰੈਕਟਰ ਬਹੁਤ ਸਾਫ਼ ਆ। ਤੁਸੀਂ ਵੀਡੀਓ 'ਚ ਰੰਗ ਬੰਨ ਵੇਖੋ ਟਰੈਕਟਰ ਦਾ। ਇਸ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ ਤੇ ਜਿਹੜੇ ਬੈਕ ਸਾਈਡ ਦੇ ਟਾਇਰ ਆ, ਆਪਾਂ ਤੁਹਾਨੂੰ ਦੱਸਦੇ ਆ ਜੋੜੀ ਕਿਹੜੀ ਆ ਇਹ। ਇਹ ਜੇਕੇ ਦੇ ਟਾਇਰ ਆ ਤੇ 12 4 28 ਦੇ ਟਾਇਰ ਆ ਜੀ ਇਹ। ਤੇ ਚਲੋ ਆਪਾਂ ਤੁਹਾਡੇ ਨਾਲ ਇਸ ਦਾ ਰੇਟ ਵੀ ਸਾਂਝਾ ਕਰਦੇ ਹਾਂ। ਤੇ ਰੰਗ ਬੰਨ ਵੱਲੋਂ ਟਰੈਕਟਰ ਤੁਸੀਂ ਦੇਖ ਹੀ ਲਿਆ, ਸਾਫ਼ ਆ, ਕੰਡੀਸ਼ਨ ਵੀ ਸਾਫ਼ ਆ ਟਰੈਕਟਰ ਦੀ। ਤੇ 98 ਮਾਡਲ ਆ, 1,48,000 ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ ਆ ਇਹ। ਤੇ ਉਸ ਦੇ ਨਾਲ ਆਪਾਂ ਤੁਹਾਨੂੰ ਵਿਖਾਉਣੇ ਆ ਜੀ, ਡਿਮਾਂਡ ਸੀ ਕੁਝ ਕਿਸਾਨਾਂ ਦੀ ਮਹਿੰਦਰਾ ਦੀ। ਇਹ 585 ਮਹਿੰਦਰਾ ਦੀ ਵੀ ਡਿਮਾਂਡ ਆਈ ਸੀ ਤੇ 575 ਆ। ਪੰਜਾਬ ਨੰਬਰ ਟਰੈਕਟਰ ਆ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ, ਰੰਗ ਬੰਨ ਵੱਲੋਂ ਬਿਲਕੁਲ ਓਕੇ ਪਿਆ ਹੋਇਆ। ਤੇ ਇਸ ਦੇ ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਆ। 13/6/28 ਦੇ ਬੈਕ ਸਾਈਡ ਦੇ ਸਾਈਡ ਕੰਪਨੀ ਦੇ ਜਿਹੜੇ ਇਸ ਦੇ ਟਾਇਰ ਨੇ। ਤੇ ਮਾਡਲ ਹੈਗਾ ਜੀ ਇਹ ਪੂਰਾ 2000। ਡਿਮਾਂਡ ਹੈਗੀ ਹੈ ਜੀ ਇਸ ਟਰੈਕਟਰ ਦੀ 2,15,000 ਰੁਪਈਆ। ਉਹਦੇ ਨਾਲ ਆ ਗਿਆ ਜੀ ਫੋਰਡ 3600, ਇਹ 99 ਮਾਡਲ ਆ, 1,85,000 ਰੁਪਈਆ ਡਿਮਾਂਡ ਆ। ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਇਹ ਟਰੈਕਟਰ ਆ। ਤੇ ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 265, ਸਾਫ ਕੰਡੀਸ਼ਨ ਦਾ ਟਰੈਕਟਰ ਆ, ਜੈਨੂਅਨ ਕਲਰ ਹੈ ਇਸ ਟਰੈਕਟਰ ਦਾ। ਇਹ ਤੇ ਜਿਹੜੇ ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਆ। ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਜਿਹੜੀ ਹੈਗੀ MRF ਦੀ ਤੇ 12 4 28 ਦੇ ਬੈਕ ਸਾਈਡ ਦੇ ਟਾਇਰ ਆ ਇਸ ਟਰੈਕਟਰ ਦੇ। ਮਾਡਲ ਆ ਜੀ 98, 1,55,000 ਰੁਪਈਆ ਡਿਮਾਂਡ ਹੈ ਇਸ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ 2007 ਫਾਰਮ 60, ਪੰਜਾਬ ਨੰਬਰ ਟਰੈਕਟਰ ਆ ਜੀ, 2,90,000 ਰੁਪਈਆ ਡਿਮਾਂਡ ਹੈ ਇਸ ਟਰੈਕਟਰ ਦੀ। ਇਹਦੇ ਜਿਹੜੇ ਬੈਕ ਸਾਈਡ ਦੇ ਟਾਇਰ ਬਹੁਤ ਸਾਫ਼ ਪਏ ਨੇ ਤੇ ਕੰਪਨੀ ਹੈਗੀ ਅਪੋਲੋ ਜੀ। 13/6/28 ਦੇ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ ਤੇ ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ। ਰੰਗ ਬੰਨ ਵੱਲੋਂ ਟਰੈਕਟਰ ਬਹੁਤ ਜ਼ਿਆਦਾ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਜੀ, ਇਹ ਵੀ ਡਿਮਾਂਡ ਸੀ ਆਪਣੇ ਕਿਸਾਨਾਂ ਦੀ 855 ਦੀ, 2002 ਮਾਡਲ ਆ, 2,85,000 ਰੁਪਈਆ ਡਿਮਾਂਡ ਆ। ਰੰਗ ਬੰਨ ਵੱਲੋਂ ਟਰੈਕਟਰ ਬਹੁਤ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੋਈ ਆ ਇਸ ਟਰੈਕਟਰ ਦੀ। ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਆ। ਆਪਾਂ ਟਾਇਰ ਵੀ ਤੁਹਾਨੂੰ ਦੱਸਦੇ ਆ, MRF ਦੇ ਨੇ ਬੈਕ ਸਾਈਡ ਦੇ ਜੋ ਵੀ ਟਾਇਰ ਆ ਇਸਦੇ। ਲਓ ਜੀ, ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 265। ਇਹ ਵੀ ਕਿਸਾਨ ਭਰਾਵਾਂ ਦੀ ਬਹੁਤ ਡਿਮਾਂਡ ਆ ਟਰੈਕਟਰਾਂ ਦੀ। ਸਰਪੰਚ, ਆਪਾਂ ਤੁਹਾਨੂੰ ਮਾਡਲ ਵੀ ਦੱਸਦੇ ਆ। ਰੰਗ ਬੰਨ ਵੱਲੋਂ ਟਰੈਕਟਰ ਸਾਫ਼ ਆ, 2002 ਮਾਡਲ ਆ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ ਇਸਦੇ ਤੇ ਰੰਗ ਬੰਨ ਵੱਲੋਂ ਵੀ ਸਾਫ਼ ਆ। ਤੇ ਇਸ ਦਾ ਜਿਹੜਾ ਪ੍ਰਾਈਸ ਹੈਗਾ ਜੀ 1,98,000 ਰੁਪਈਆ ਜੀ। ਇਹਦਾ ਨੰਬਰ ਬਾਈ ਤੁਹਾਡਾ ਹੀ ਹੈ ਟਰੈਕਟਰ?
ਹਾਂਜੀ ਵੀਰੇ।
ਬੋਲਿਓ ਵੀਰੇ ਨੰਬਰ।
97812 18734।
ਲਓ, 977
97812 18734।
97812 18734। ਮਹਿੰਦਰਾ 265, ਕਾਫੀ ਕਿਸਾਨਾਂ ਦੀ ਡਿਮਾਂਡ ਸੀ ਵੀ ਸਾਨੂੰ 265 ਦੀ ਵੀਡੀਓ ਚਾਹੀਦੀ ਆ।
ਤੇ ਜੇ ਕਿਸੇ ਵੀ ਭਰਾ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਲਓ। ਇਸ ਦੇ ਨਾਲ ਇੱਕ 265 ਹੋਰ ਵਿਖਾ ਰਹੇ ਹਾਂ ਤੁਹਾਨੂੰ, ਉਹ ਵੀ ਟਰੈਕਟਰ ਇਸ ਬਾਈ ਦਾ ਹੀ ਆ। ਜੇ ਕਿਸੇ ਨੂੰ ਪਸੰਦ ਆਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਆ। ਮਹਿੰਦਰਾ 265 ਹੀ ਇਹ ਆ ਜੀ। ਇਸ ਦੇ ਜਿਹੜੇ ਰੰਗ ਬੰਨ ਜੈਨੂਅਨ ਆ, ਕੰਪਨੀ ਵੱਲੋਂ ਜੋ ਵੀ ਆਇਆ, ਸਾਫ ਸੁਥਰੀ ਕੰਡੀਸ਼ਨ ਹੈ ਇਸ ਟਰੈਕਟਰ ਦੀ ਵੀ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਪਈ ਆ। 12 4 28 ਦੇ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਹੈ ਇਸ ਦੀ। ਤੇ ਇਹ ਮਾਡਲ ਕਿੰਨਾ ਬਾਈ ਜੀ? ਇਹ 95 ਮਾਡਲ ਆ, 1,59,000 ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 744, ਰੰਗ ਬੰਨ ਨਾਲੋਂ ਠੀਕ ਪਿਆ ਟਰੈਕਟਰ ਇਹ ਵੀ, 2003 ਮਾਡਲ ਆ, 2,70,000 ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ 735, ਇਹ ਮਾਡਲ ਹੈਗਾ ਜੀ 97, 1,18,000 ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਇਹ ਵੀ ਟਰੈਕਟਰ ਹੈਗਾ ਜੀ ਪੂਰਾ 2000 2002 ਮਾਡਲ, 2,75,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਇਸ ਕੋਲ ਦੀ ਬਿਲਕੁਲ ਸਾਫ਼ ਪਈ ਹੈ। ਲਓ ਜੀ, ਅੱਗੇ ਵੀ ਤੁਹਾਨੂੰ ਹੋਰ ਟਰੈਕਟਰ ਦਿਖਾਉਣੇ ਆ, ਵੀਡੀਓ ਨਾਲ ਜੁੜੇ ਰਹੋ। ਉਸ ਦੇ ਨਾਲ ਆ ਗਿਆ ਜੀ 911, ਪੰਜਾਬ ਨੰਬਰ ਟਰੈਕਟਰ ਆ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਜਿਹੜੇ ਬੈਕ ਸਾਈਡਾਂ ਦੇ ਟਾਇਰ ਆ, ਬਹੁਤ ਹੀ ਸਾਫ਼ ਕੰਡੀਸ਼ਨ ਦੇ ਆ, ਬਿਲਕੁਲ ਆਪਾਂ ਕਹਿ ਸਕਦੇ ਆ ਕਿ ਨਵਿਆਂ ਵਾਂਗ ਹੀ ਪਏ ਆ, ਇੱਕ ਦੋ ਪੈਸੇ ਘਸੇ ਹੋਣਗੇ। ਤੇ ਉਸ ਟਰੈਕਟਰ ਹੈਗਾ ਜੀ 2002 ਮਾਡਲ, 3,40,000 ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਤੇ ਰੰਗ ਬੰਨ ਨਾਲੋਂ ਟਰੈਕਟਰ ਸਾਫ਼ ਪਿਆ, ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਕਈ ਕਈ ਕਿਸਾਨਾਂ ਦੀ ਡਿਮਾਂਡ ਸੀ ਵੀ ਸਾਨੂੰ 911 ਤੇ 65 ਬਾਈ ਦੀਆਂ ਵੀਡੀਓ ਚਾਹੀਦੀਆਂ ਨੇ। ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ, ਜੇ ਬਾਈ ਦਾ ਨੰਬਰ ਵੀ ਮਿਲ ਗਿਆ ਤਾਂ ਦੱਸ ਦਿੰਨੇ ਆ। ਲਓ ਜੀ, ਮਾਲਕ ਦਾ ਨੰਬਰ ਮਿਲ ਗਿਆ, ਆਪਾਂ ਤੁਹਾਨੂੰ ਦੱਸਦੇ ਹਾਂ ਬਾਈ ਦਾ ਨੰਬਰ। ਬਾਈ ਜੀ, ਕਿੰਨਾ ਨੰਬਰ ਆਪਣਾ?
99147 66380।
99147 66380, 911 ਬਾਈ ਦਾ ਟਰੈਕਟਰ। ਇੱਕ ਟਰੈਕਟਰ ਬਾਈ ਦਾ ਹੋਰ ਆ, ਉਹ ਵੀ ਤੁਹਾਡੀ ਬਹੁਤ ਡਿਮਾਂਡ ਹੁੰਦੀ ਹੈ ਕਿਸਾਨ ਭਰਾਵੋ ਕਿ 855 ਸਵਰਾਜ ਦੀ ਵੀਡੀਓ ਵੱਧ ਤੋਂ ਵੱਧ ਲੈ ਕੇ ਆਓ। ਚਲੋ ਆਪਾਂ ਤੁਹਾਨੂੰ ਉਹ ਵੀ ਟਰੈਕਟਰ ਵਿਖਾਉਣੇ ਆ। ਤੇ ਇਹ ਟਰੈਕਟਰ ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਵੇਖ ਲਓ ਬਾਈ, ਇਹ ਜੈਨੂਅਨ ਰੰਗ ਹੀ ਹੈ ਨਾ ਸਾਰਾ?
ਹਾਂ, ਜੈਨੂਅਨ ਜੈਨੂਅਨ।
ਤੇ ਪਾਰਟੀ ਫਸਟ ਦੇ ਨਾਮ ਆ?
ਫਸਟ ਦੇ ਨਾਮ, ਬਠਿੰਡਾ ਨੰਬਰ ਆ।
ਬਠਿੰਡਾ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਆ, ਜੈਨੂਅਨ ਕਲਰ ਆ, ਕਿਤੋਂ ਵੀ ਪੇਂਟ ਨਹੀਂ ਕਰਵਾਇਆ। ਟਾਇਰਾਂ ਦੀ ਜੋੜੀ BKT ਦੀ ਆ, ਬੈਕ ਸਾਈਡ ਦੇ 16 9 28 ਦੀ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਉਸ ਦੇ ਨਾਲ ਵਿਖਾਉਣਾ ਤੁਹਾਨੂੰ ਸਵਰਾਜ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ ਜੋ 911 ਤੇ ਬੋਲਿਆ। ਤੇ ਇਹ ਵੀ ਟਰੈਕਟਰ ਸਾਫ਼ ਕੰਡੀਸ਼ਨ ਦਾ, 2017 ਮਾਡਲ ਆ, 5,40,000 ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਬਹੁਤ ਹੀ ਸਾਫ਼ ਕੰਡੀਸ਼ਨ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਰੰਗ ਬੰਨ ਲਓ ਬਿਲਕੁਲ ਕੋਕਾ ਪੀਸ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਸਾਫ਼ ਆ, ਕਿਤੋਂ ਵੀ ਇਹ ਟਰੈਕਟਰ ਲੀਕ ਵਗੈਰਾ ਨਹੀਂ ਆ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ। ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ ਗੁੱਡੀਅਰ ਦੇ ਆ, 14 9 28 ਦੇ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ। ਜੇ ਟਰੈਕਟਰ ਵੀ ਕਿਸੇ ਨੂੰ ਵੀਡੀਓ 'ਚ ਬਾਈ ਨੂੰ ਪਸੰਦ ਆਵੇ ਤਾਂ 911 ਤੇ ਜਿਹੜਾ ਨੰਬਰ ਬੋਲਿਆ ਆਪਾਂ, ਉਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਸਵਰਾਜ 735, ਕੰਡੀਸ਼ਨ ਬਹੁਤ ਸਾਫ਼ ਆ ਇਸ ਟਰੈਕਟਰ ਦੀ। 2004 ਮਾਡਲ ਆ, 2,60,000 ਰੁਪਈਆ ਡਿਮਾਂਡ ਆ। ਜਿਹੜੇ ਟਾਇਰਾਂ ਦੀ ਕੰਡੀਸ਼ਨ ਆ, ਬਿਲਕੁਲ ਸਾਫ਼ ਆ ਇਸ ਟਰੈਕਟਰ ਦੇ ਤੇ 540 ਇਹਦੇ PTO ਦੇ ਚੱਕਰ ਆ। ਪੋਲੋ ਕੰਪਨੀ ਦੇ ਬੈਕ ਸਾਈਡ ਦੇ ਟਾਇਰ ਆ, 12 4 28 ਦੀ ਬੈਕ ਸਾਈਡ ਦੀ ਜੋੜੀ ਆ ਤੇ ਕੰਡੀਸ਼ਨ ਬਹੁਤ ਹੀ ਸਾਫ਼ ਆ ਟਰੈਕਟਰ ਦੀ, ਤੁਸੀਂ ਵੀਡੀਓ 'ਚ ਦੇਖ ਸਕਦੇ ਆ। ਲਓ ਜੀ, ਆਵਾਜ਼ ਵੀ ਵੇਖ ਸਕਦੇ ਆ ਟਰੈਕਟਰ ਦੀ, ਬਹੁਤ ਸਾਫ਼ ਆ। ਆਪਾਂ ਤੁਹਾਨੂੰ ਨਾ ਮਾਲਕ ਵੀ ਮਿਲ ਗਿਆ ਇਸ ਦੇ ਤੇ ਉਹਨਾਂ ਦਾ ਨੰਬਰ ਦੇਵਾਂਗੇ ਤੇ ਜੇ ਕਿਸੇ ਬਾਈ ਨੇ ਟਰੈਕਟਰ ਖਰੀਦਣਾ ਹੋਵੇ, ਡਿਮਾਂਡ ਕਾਫੀ ਸੀ ਇਹਨਾਂ ਟਰੈਕਟਰਾਂ ਦੀ, ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ। ਨੰਬਰ ਦੱਸੋ ਜੀ ਆਪਣਾ।
9887779790।
987
98887
98887 74790।
76790।
ਲਓ ਜੀ, ਇਹ ਮਾਲਕ ਦਾ ਨੰਬਰ ਆ ਸਵਰਾਜ 735 ਦੇ ਦਾ। ਜੇ ਕਿਸੇ ਨੇ ਬਾਈ ਨੇ ਖਰੀਦਣਾ ਹੋਵੇ ਵੀਡੀਓ 'ਚ ਵੇਖ ਕੇ, ਤਾਂ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਲਓ ਜੀ, ਉਸ ਦੇ ਨਾਲ ਆ ਗਿਆ 5310। ਇਹ ਟਰੈਕਟਰ ਦੀ ਬਹੁਤ ਜ਼ਿਆਦਾ ਡਿਮਾਂਡ ਆ ਤੇ ਕਾਫੀ ਵੀਡੀਓ 'ਚ ਕਮੈਂਟ ਆਏ ਸੀ ਕਿ 5310 ਟਰੈਕਟਰ ਦੀ ਵੀਡੀਓ ਲੈ ਕੇ ਆਓ। 2001 ਮਾਡਲ ਆ, 3,55,000 ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ, ਕੰਡੀਸ਼ਨ ਵੱਲੋਂ ਸਾਫ਼ ਹੈ ਟਰੈਕਟਰ ਤੇ ਜਿਹੜੇ ਇਸ ਦੇ ਟਾਇਰਾਂ ਦੀ ਕੰਡੀਸ਼ਨ ਉਹ ਵੀ ਸਾਫ਼ ਆ। ਬੈਕ ਸਾਈਡ ਦੇ ਪੋਲੋ ਕੰਪਨੀ ਦੇ ਟਾਇਰ ਆ ਤੇ ਸਾਫ਼ ਕੰਡੀਸ਼ਨ ਦੇ ਟਾਇਰ ਪਏ ਆ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਤੇ ਟਰੈਕਟਰ ਦੀ ਰੰਗ ਬੰਨ ਵੀ ਤੁਸੀਂ ਵੇਖ ਸਕਦੇ ਹੋ ਤੇ ਸਾਫ਼ ਹਾਲਤ ਦਾ ਟਰੈਕਟਰ ਆ ਇਹ ਵੀ। ਤੁਹਾਨੂੰ ਦੁਬਾਰੇ ਫੇਰ ਦੱਸ ਦਈਏ, ਮਾਡਲ ਆ 2001, 3,55,000 ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ 575, 94 ਮਾਡਲ ਆ, 1,75,000 ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਈ 855, 2005 ਮਾਡਲ ਆ, 2,75,000 ਰੁਪਈਆ ਡਿਮਾਂਡ ਆ। ਪਾਵਰ ਸਟੀਅਰਿੰਗ ਟਰੈਕਟਰ ਆ ਇਹ। ਟਾਇਰਾਂ ਦੀ ਕੰਡੀਸ਼ਨ ਵੀ ਇਸ ਦੀ ਥੋੜੀ ਸਾਫ਼ ਆ ਜੀ। ਲਓ ਜੀ, ਉਸ ਦੇ ਨਾਲ ਆ ਗਿਆ 3600 ਫੋਰਡ। ਕਿਸਾਨ ਭਰਾਵਾਂ ਦੀ ਇਹ ਵੀ ਡਿਮਾਂਡ ਸੀ। 92 ਮਾਡਲ ਆ, ਪੰਜਾਬ ਨੰਬਰ ਆ, 1,38,000 ਰੁਪਈਆ ਡਿਮਾਂਡ ਆ। ਮੂਹਰਲੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ MRF ਦੇ, ਥੋੜੇ ਜਿਹੇ ਘਾਸੇ ਪਏ ਹੋਏ ਨੇ। ਤੇ ਉਸ ਦੇ ਨਾਲ ਆ ਗਿਆ ਜੀ 855, 2002 ਮਾਡਲ ਆ, 2,55,000 ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਰੰਗ ਬੰਨ ਵੱਲੋਂ ਟਰੈਕਟਰ ਸਾਫ਼ ਆ ਜੀ ਇਹ। ਤੇ ਇਸ ਦੇ ਬੈਕ ਸਾਈਡ ਦੇ ਟਾਇਰ ਆ ਜਿਹੜੇ ਜੀ, ਆਪਾਂ ਤੁਹਾਨੂੰ ਦੱਸ ਦਈਏ, ਗੁੱਡੀਅਰ ਦੇ ਆ, 14 9 28 ਦੀ ਬੈਕ ਸਾਈਡ ਦੇ ਟਾਇਰਾਂ ਦੀ ਜੋੜੀ ਆ। ਲਓ ਜੀ, ਇਸ ਟਰੈਕਟਰ ਦੇ ਮਾਲਕ ਆਪਾਂ ਨੂੰ ਮਿਲ ਚੁੱਕਿਆ ਤੇ ਆਪਾਂ ਤੁਹਾਡੇ ਨਾਲ ਨੰਬਰ ਸ਼ੇਅਰ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ। ਬਾਈ ਜੀ, ਕਿਹੜਾ ਪਿੰਡ ਬਾਈ ਜੀ?
ਬਾਈ ਕੋਟਕਪੂਰਾ ਪਿੰਡ।
ਕੋਟਕਪੂਰਾ ਬਾਈ ਦਾ ਸ਼ਹਿਰ ਆ, ਜਾਣੀ ਕਿ ਸਿਟੀ ਆ। ਤੇ ਆਪਣਾ ਨਾਂ ਕੀ ਹੈ ਬਾਈ?
ਮੇਰਾ ਨਾਮ
ਹੈਪੀ ਬਾਈ ਦਾ ਨਾਮ ਆ। ਨੰਬਰ ਦੱਸੋ ਜੀ ਆਪਣਾ।
99142 03540।
99142 03540 ਬਾਈ ਦਾ ਨੰਬਰ ਆ। ਕਿਸੇ ਨੂੰ ਵੀ ਇਹ ਟਰੈਕਟਰ ਪਸੰਦ ਆਵੇ, 855 ਮਾਡਲ ਤੁਹਾਨੂੰ ਦੱਸ ਦਈਏ 2002 ਆ, 2,55,000 ਡਿਮਾਂਡ ਆ।
ਸਾਰਾ ਰੀਜਨ ਆ 6 ਚਰੀ।
ਰੀਜਨਲ ਟਰੈਕਟਰ ਆ, ਬਿਲਕੁਲ 6 ਝਰੀ ਟਰੈਕਟਰ ਆ ਇਹ। ਤੇ ਬਾਈ, ਇਹ ਫਸਟ ਪਾਰਟੀ ਦੇ ਨਾਮ ਹੀ ਆ? ਇਹ ਫਸਟ ਪਾਰਟੀ ਦੇ ਨਾਮ ਹੀ ਟਰੈਕਟਰ ਆ। ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ। ਲਓ ਜੀ, ਇਸ ਟਰੈਕਟਰ ਦੀ ਜਿਹੜੀ ਕੰਡੀਸ਼ਨ ਆਪਾਂ ਤੁਹਾਨੂੰ ਵਿੱਚੋਂ ਵੀ ਵਿਖਾ ਰਹੇ ਹਾਂ ਇੰਜਨ ਦੀ, ਬਹੁਤ ਸਾਫ਼ ਸੁਥਰੀ ਆ। ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਸਾਰਾ ਟਰੈਕਟਰ ਬਿਲਕੁਲ ਸਾਫ਼ ਪਿਆ ਜੀ, ਕਿਤੋਂ ਵੀ ਇਹ ਲੀਕ ਵਗੈਰਾ ਨਹੀਂ। ਕਲਾਸ ਕਾ ਟਰੈਕਟਰ ਦਾ ਇੰਜਨ ਆ ਟਰੈਕਟਰ ਦੇ ਵਿੱਚ। ਵੀਡੀਓ ਵੇਖਣ।